ਅੰਤੜੀਆਂ ਤੱਕ ਅੰਦਰ ਜਾ ਕੇ ਤੁਹਾਨੂੰ ਸੱਚਮੁੱਚ ਦਾ ਉਹ ਨਵਾਂ ਕਰਕੇ ਭੇਜੂਗਾ। ਜਿਸ ਤਰ੍ਹਾਂ ਦਾ ਬਣਨਾ ਚਾਹੁੰਦੇ ਆ, ਅਗਰ ਆਪਣਾ ਨਾਮ ਨਹੀਂ ਲਿਖਵਾਇਆ, ਪਿੱਛੇ ਲਿਖਵਾ ਕੇ ਜਾਣਾ। ਔਰ ਮੰਗਲਵਾਰ ਠੀਕ ਦਸ ਵਜੇ ਤੁਸੀਂ ਪਹੁੰਚਣਾ ਬਪਤਿਜ਼ਮ ਲੈਣ ਦੇ ਲਈ। ਆਪਣਾ ਇੱਕ ਸੂਟ ਹੋਰ ਨਾਲ ਲੈ ਕੇ ਆਈਓ ਤਾਂ ਕਿ ਤੁਹਾਨੂੰ ਫਿਰ ਇੱਥੇ ਮੁਸ਼ਕਿਲ ਨਾ ਹੋਵੇ। ਕੋਸ਼ਿਸ਼ ਕਰੋ ਇੱਕ ਚੱਦਰ ਨਾਲ ਲੈ ਕੇ ਆਈਓ ਜਿਹੜੀ ਉੱਪਰ ਬੀਬੀਆਂ ਉਹਨੂੰ ਲਪੇਟ ਸਕਣ। ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਅਗਰ ਆਪਣੀ ਭੇਂਟ ਚੜਾਉਣ ਤੋਂ ਰਹਿ ਗਿਆ, ਸੇਵਾਦਾਰ ਤੁਹਾਡੇ ਸੱਜੇ ਖੱਬੇ ਹੈ, ਐਂਡ ਤੱਕ ਵੀ ਉਹ ਸੇਵਾਦਾਰ ਇੱਥੇ ਹੀ ਹੈ। ਤੁਸੀਂ ਆਪਣੀ ਭੇਂਟ ਉਸ ਆਫਰਿੰਗ ਬਾਕਸ ਦੇ ਅੰਦਰ ਪਾ ਸਕਦੇ ਆ। ਚੁੱਕੋ ਅੱਜ ਆਪਣੇ ਹੱਥਾਂ ਨੂੰ, ਤਿਆਰ ਹੋ ਜਾਓ। ਅਗਰ ਤੁਹਾਨੂੰ ਗਲੇ ਦਾ ਰੋਗ ਹੈ, ਤੁਹਾਡੇ ਗਲੇ 'ਚ ਗਿਲਟੀ ਹੈ ਜਾਂ ਗਲੇ 'ਚੋਂ ਖਾਣਾ ਨਹੀਂ ਲੰਘਦਾ, ਅੱਜ ਤਿਆਰ ਹੋਵੋ। ਅੱਜ ਉਹ ਗਿਲਟ ਜਿਹਾ ਵੀ ਜਾਏਗਾ ਤੇ ਖਾਣਾ ਵੀ ਅੰਦਰ ਜਾਏਗਾ। ਤੁਹਾਡੇ ਗੋਡੇ ਗੋਡੇ ਨਹੀਂ ਕੰਮ ਕਰਦੇ, ਅੱਜ ਤਿਆਰ ਹੋ ਜਾਓ, ਗੋਡੇ ਨਵੇਂ ਹੋਣ ਲੱਗੇ, ਨਵੇਂ ਨਵੇਂ ਹੋਣ ਲੱਗੇ, ਨਵੇਂ।
ਉਠਾਓ, ਉਠਾਓ ਕਲੀਸਿਆ, ਅਗਰ ਰਹਿ ਗਏ ਹੋ, ਆਪਣੇ ਆਫਰਿੰਗ, ਆਪਣੇ ਦਾਨ, ਆਪਣੇ ਦਸਵੰਧ, ਆਪਣੀਆਂ ਭੇਟਾਂ ਪਰਮੇਸ਼ਰ ਦੇ ਸਨਮੁਖ ਆਉਣ ਤੋਂ।
ਇੱਧਰ ਇੱਧਰ ਕਿਹੜੀ ਗਵਾਹੀ ਹੈ? ਬੱਚੇ ਦੀ ਗਵਾਹੀ ਹੈ। ਚੁੱਕੋ ਆਪਣੇ ਹੱਥਾਂ ਨੂੰ। ਜੀਸਸ। ਚੁੱਕੋ, ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਮੈਂ ਕਿਹਾ ਅੱਜ ਨਵੇਂ ਬਣ ਕੇ ਜਾਣਾ ਤੁਸੀਂ। ਬੋਲੋ ਪਰਮੇਸ਼ਰ ਨੂੰ, ਪਰਮੇਸ਼ਵਰ ਅੱਜ ਮੈਂ ਨਵਾਂ ਬਣ ਕੇ ਜਾਣਾ।
ਅੱਜ ਮੈਂ ਨਵਾਂ ਬਣ ਕੇ ਜਾਣਾ।
ਬੋਲੋ, ਬੋਲੋ, ਬੋਲੋ ਜਿਹੜੇ ਬੋਲ ਰਹੇ ਆ। ਔਰ ਔਰ ਇੱਕ ਚੀਜ਼ ਤੁਹਾਨੂੰ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣ ਲਿਓ। ਅਗਲੇ ਸੱਤ ਸੰਡੇ ਲਗਾਤਾਰ ਕੱਲੇ ਕੱਲੇ ਦੇ ਉੱਪਰ ਜੈਤੂਨ ਪਹਾੜ ਦੇ ਉਸ ਮਹਾਸਾਮਰਥੀ ਆਇਲ ਦੇ ਨਾਲ ਪ੍ਰੇਅਰ ਹੋਣੀ ਹੈ।
ਹਾਲੇਲੂਇਆ।
ਅਗਲੇ ਸੱਤ ਸੰਡੇ, ਯਾਨੀ ਅਗਲੇ ਸੰਡੇ ਤੋਂ ਸ਼ੁਰੂ ਹੋ ਕੇ ਪੂਰੇ ਸੱਤ ਸੰਡੇ ਲਗਾਤਾਰ ਕੱਲੇ ਕੱਲੇ ਦੇ ਉੱਪਰ, ਬੱਚਾ, ਬਜ਼ੁਰਗ, ਤੁਹਾਡੇ ਪਰਿਵਾਰ ਦਾ ਇੱਕ ਇੱਕ ਜਨ ਉੱਤੇ ਮਹਾਸਾਮਰਥੀ ਆਇਲ ਦੇ ਨਾਲ ਪ੍ਰੇਅਰ ਹੋਣੀ ਹੈ। ਕੱਲੇ ਕੱਲੇ ਨੂੰ ਮਹਾਸਾਮਰਥੀ ਆਇਲ ਦੇ ਨਾਲ ਅਨੋਇੰਟ ਕੀਤਾ ਜਾਣਾ। ਤੋ ਅਗਲੇ ਸੱਤ ਸੰਡੇ ਮਿਸ ਨਹੀਂ ਕਰਨੇ। ਉਹਨਾਂ ਲੋਕਾਂ ਨੂੰ ਲੈ ਕੇ ਆਉਣਾ ਜਿਨ੍ਹਾਂ ਨੂੰ ਬਚਾਉਣਾ ਚਾਹੁੰਦੇ ਆ, ਔਰ ਖਾਸ ਤੌਰ ਤੇ ਨਸ਼ੇ ਕਰਨ ਵਾਲੇ ਜਿਹੜੇ ਤੁਹਾਡੇ ਪਰਿਵਾਰਾਂ ਦੇ ਅੰਦਰ ਆ, ਉਹਨਾਂ ਦੇ ਨਾਲ ਲੜੋ ਝਗੜੋ ਨਾ, ਉਹਨਾਂ ਦਾ ਕਸੂਰ ਨਹੀਂ ਹੈ, ਉਹ ਬਿਮਾਰ ਆ। ਅਗਰ ਤੁਹਾਡਾ ਪਤੀ ਸਹੀ ਨਹੀਂ, ਤੁਸੀਂ ਸਹੀ ਆ, ਤਾਂ ਉਹਦੇ ਨਾਲ ਲੜੋ ਝਗੜੋ, ਦੁਸ਼ਮਣੀ ਨਾ ਕਰੋ। ਪਰਮੇਸ਼ਵਰ ਨੇ ਤੁਹਾਨੂੰ ਰੱਖਿਆ ਹੀ ਇਸੇ ਲਈ ਹੈ ਕਿ ਤੁਸੀਂ ਉਹਨੂੰ ਚੰਗਾ ਕਰ ਸਕੋ। ਜੇ ਤੁਹਾਡੀ ਪਤਨੀ ਸਹੀ ਨਹੀਂ, ਉਹਦਾ ਸੁਭਾਅ ਸਹੀ ਨਹੀਂ, ਤੇ ਤੁਹਾਨੂੰ ਸਹੀ ਨੂੰ ਉਹਨੂੰ ਸਹੀ ਕਰਨ ਲਈ ਰੱਖਿਆ ਹੈ, ਉਹਦੇ ਤੋਂ ਛੁਟਕਾਰਾ ਲੈਣ ਲਈ ਨਹੀਂ ਰੱਖਿਆ।
ਤਾਂ ਤੁਸੀਂ ਮਹਾਂ ਸਾਮਰੱਥ ਦੇ ਨਾਲ ਭਰਦੇ ਜਾਣਾ ਔਰ ਆਪਣੇ ਪਰਿਵਾਰਾਂ ਦੇ ਅੰਦਰ ਵੱਡੀਆਂ ਗਵਾਹੀਆਂ, ਵੱਡੀਆਂ ਜਿੱਤਾਂ ਨੂੰ ਪਾਉਂਦੇ ਜਾਣਾ। ਔਰ ਜਿਨ੍ਹਾਂ ਨੇ ਮਿਲਣਾ, ਭਾਵੇਂ ਮੈਂ ਇੱਥੇ ਹੀ ਆ ਪਰ ਪ੍ਰੇਅਰ ਚਾਹ, ਫਿਰ ਵੀ ਜਦੋਂ ਤੁਸੀਂ ਮਿਲਣਾ, ਤੁਸੀਂ ਉਸ ਪ੍ਰੇਅਰ ਲਾਈਨ ਦੇ ਚਾਰ ਨੰਬਰ ਹੈ, ਅਗਰ ਇੱਕ ਨੰਬਰ ਨਹੀਂ ਲੱਗਦਾ ਜਾਂ ਮੇਨ ਨੰਬਰ ਤੇ ਜਿਹੜੇ ਦੋ ਉਹਨਾਂ ਤੇ ਤੁਸੀਂ ਮੈਸੇਜ ਪਾਉਣਾ, ਵੌਇਸ ਮੈਸੇਜ ਸਾਰਿਆਂ ਦੇ ਹੀ ਪਾ ਦਿਓ ਕਿ ਮੈਨੂੰ ਆਹ ਐਮਰਜੈਂਸੀ ਹੈ, ਮੈਂ ਮਿਲਣਾ ਚਾਹੁੰਦਾ ਪਰਿਵਾਰ ਸਮੇਤ। ਤੁਹਾਨੂੰ ਟਾਈਮ ਦਿੱਤਾ ਜਾਊਗਾ, ਫਿਰ ਤੁਸੀਂ ਆਉਣਾ ਔਰ ਪਰਿਵਾਰ ਸਮੇਤ ਮਿਲਿਆ ਜਾਊਗਾ। ਇਸ ਤੋਂ ਇਲਾਵਾ ਬੁੱਧਵਾਰ ਤੇ ਪੱਕਾ ਹੀ ਹੈ, ਉਹ ਤੇ ਮਿਲਣਾ ਹੀ ਮਿਲਣਾ ਸਾਰਿਆਂ ਨੂੰ, ਜਿਨ੍ਹਾਂ ਦੇ ਦਸ ਸੰਡੇ ਸੱਤ ਸੰਡੇ ਹੋ ਗਏ, ਜਾਂ ਇਸ ਤੋਂ ਇਲਾਵਾ ਕੋਈ ਐਮਰਜੈਂਸੀ ਹੈ ਤੇ ਤੁਸੀਂ ਮੈਸੇਜ ਕਰਕੇ ਪਰਿਵਾਰ ਸਮੇਤ ਆ ਸਕਦੇ ਆ। ਦਿਨ ਰਾਤ ਮੈਂ ਤੇ ਮੇਰਾ ਪਰਿਵਾਰ ਆਪਾਂ ਲੱਗੇ ਆ ਤੁਹਾਡੀ ਜ਼ਿੰਦਗੀ 'ਚ ਗਵਾਹੀ ਲੈ ਕੇ ਛੱਡਣੀ ਆਪਾਂ। ਸ਼ੈਤਾਨ ਦੇ ਸ਼ੈਤਾਨ ਦੇ ਗੋਡੇ ਲਵਾ ਕੇ ਛੱਡਣੇ ਆ ਮਹਾਂ ਸਾਮਰੱਥ ਨਾਲ। ਗਰੀਬੀ ਕੱਢ ਕੇ ਛੱਡਣੀ ਤੁਹਾਡੇ ਜੀਵਨਾਂ 'ਚੋਂ, ਤੁਹਾਡੇ ਘਰਾਂ 'ਚ ਬਰਕਤ ਆਵੇ, ਇਹ ਡਾਨਾ ਸਵਰਗ ਤੋਂ। ਤੁਹਾਡੇ ਘਰਾਂ 'ਚੋਂ ਲੜਾਈ ਝਗੜੇ ਖਤਮ ਕਰਨੇ, ਪਰ ਤੁਹਾਨੂੰ ਬਰਾਬਰ ਉਹਨਾਂ ਹਦਾਇਤਾਂ ਦੇ ਵਿੱਚ ਰਹਿਣਾ ਪੈਣਾ। ਐਮਰਜੈਂਸੀ ਨੂੰ ਤੁਹਾਨੂੰ ਵੀ ਸਮਝਣਾ ਪੈਣਾ ਕਿ ਹਜ਼ਾਰਾਂ ਇੱਕ ਜਣਾ ਫੋਨ ਕਰੇ ਤੇ ਠੀਕ ਹੈ, ਜਿੱਥੇ ਹਜ਼ਾਰਾਂ ਕਰਦੇ ਪਏ ਆ ਤੇ ਤੁਹਾਨੂੰ ਵੇਟ ਕਰਨਾ ਪੈ ਸਕਦਾ ਥੋੜਾ ਬਹੁਤ, ਪਰ ਤੁਸੀਂ ਇੰਤਜ਼ਾਰ ਕਰਨਾ। ਉਹ ਪ੍ਰੇਅਰ ਜਿਹੜੀ ਹੋ ਰਹੀ ਹੈ ਉਹ ਤੁਹਾਡੇ ਲਈ ਹੋ ਰਹੀ ਹੈ। ਔਰ ਹਰ ਹਿੱਸੇ ਦੇ ਅੰਦਰ ਲੰਗਰ ਵੀ ਤੁਸੀਂ ਆਪ ਹੀ ਬਣਾਉਣੇ, ਆਪੇ ਹੀ ਆਪਾਂ ਛਕਣਾ। ਉੱਥੇ ਕੋਈ ਅਹਿਸਾਨ ਨਾ ਕਰੋ ਇੱਕ ਦੂਜੇ ਤੇ, ਕੋਈ ਧੱਕਾ ਮੁੱਕੀ, ਲੜਾਈ ਝਗੜਾ ਪਾਣੀ ਵਾਲੀ ਜਗ੍ਹਾ ਤੇ, ਇੱਥੇ ਹਰ ਜਗ੍ਹਾ ਤੇ ਤੁਸੀਂ ਆ ਕਹਿ ਲਓ, ਕੌਣ ਆ ਤੁਸੀਂ? ਇਹ ਕਿਵੇਂ ਤੁਹਾਨੂੰ ਸਮਝ ਲੱਗੂਗੀ? ਜਿਵੇਂ ਮਾਂ ਦੇ ਗਰਭ ਚੋਂ ਮੰਨ ਲਓ ਸੱਤ ਭੈਣ ਭਰਾ ਆ, ਕਿੰਨੇ ਭੈਣ ਭਰਾ? ਪਰ ਇੱਥੇ ਸੱਤਰ ਹਜ਼ਾਰ ਕਰ ਲਓ, ਕਿੰਨੇ ਕਰ ਲਓ? ਇੱਕ ਪਾਸੇ ਸੱਤ ਹੈ ਤੇ ਦੂਜੇ ਪਾਸੇ ਸਮਝ ਲਓ ਵੀ ਸੱਤਰ ਹਜ਼ਾਰ ਹੈ ਮਾਂ ਦੇ ਗਰਭ ਚੋਂ। ਤੇ ਉਹ ਆਪਸ ਚ ਫਿਰ ਕਰਨਗੇ ਕੋਈ ਖੜਕਾ ਦੜਕਾ? ਕਰਦੇ ਭੈਣ ਭਰਾ? ਨਾ। ਇਸੇ ਤਰ੍ਹਾਂ ਨਾਲ ਕਰਨਾ ਤੁਸੀਂ ਇੱਥੇ ਵੀ ਇੱਕ ਦੂਜੇ ਦਾ ਆਦਰ ਸਤਿਕਾਰ, ਇੱਕ ਦੂਜੇ ਦਾ ਧਿਆਨ ਰੱਖਣਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਲੰਗਰਾਂ ਦੇ ਅੰਦਰ ਜਿਹੜੇ ਛਕਾਉਣ ਵਾਲੇ ਉਹ ਵੀ ਆਪਣੇ ਹੀ ਹੈ, ਜਿਹੜੇ ਬਣਾਉਣ ਵਾਲੇ ਉਹ ਵੀ ਕੌਣ, ਤੇ ਛਕਣ ਵਾਲੇ ਵੀ ਕੌਣ? ਆਪਣੇ ਹੀ ਹੈ। ਤੇ ਫਿਰ ਕਾਹਦਾ ਸੇਵਾਦਾਰ ਵੀ ਕਿਹਨਾਂ ਦੇ ਹੈ? ਆਪਣੇ ਹੀ ਹੈ। ਤੋ ਆਪਾਂ ਪਰਮੇਸ਼ਵਰ ਦੀ ਦੇਹ ਨੂੰ ਬਚਾਉਣ ਦੇ ਲਈ ਆਪਣਾ ਆਪਣਾ ਸਹਿਯੋਗ ਪਾਉਂਦੇ ਜਾਣਾ। ਜਿੱਥੇ ਜਿੱਥੇ ਸੇਵਾ ਲੱਗੀ ਹੈ, ਜਿੱਥੇ ਜਿੱਥੇ ਸੇਵਾ ਲੱਗੀ ਹੈ, ਚੁੱਕੋ ਆਪਣੇ ਹੱਥਾਂ ਨੂੰ ਸਭ ਜਨ। ਗਲੇ ਦੇ ਰੋਗ, ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਔਰ ਅਗਰ ਆਪਣੀ ਭੇਟ ਚੜਾ ਲਈ ਹੈ ਤੇ ਖੜੇ ਹੋ ਜਾਓ ਆਪਣੇ ਸਥਾਨ ਦੇ ਉੱਤੇ। ਅੱਜ ਮੈਂ ਰਿਲੀਜ਼ ਕਰਨ ਜਾ ਰਿਹਾ ਮਹਾ ਸਾਮਰਥ। ਅੱਜ ਸਿਰਫ ਤੁਸੀਂ ਗ੍ਰਹਿਣ ਕਰਨਾ ਔਰ ਜੰਪ ਲਾਉਣਾ ਹੈ, ਅੱਖਾਂ ਬੰਦ ਕਰਕੇ ਉਹਦੀ ਪ੍ਰਸ਼ੰਸਾ ਕਰਨੀ ਹੈ, ਨੱਚਣਾ ਹੈ ਉਹਦੇ ਅੱਗੇ। ਤੁਹਾਨੂੰ ਪਤਾ ਨਹੀਂ ਤੁਹਾਡਾ ਇੱਕ ਲਾਇਆ ਜੰਪ ਸ਼ੈਤਾਨ ਦੇ ਹਜ਼ਾਰ ਜੰਪ ਮਰਾ ਦੂਗਾ ਤੁਹਾਡੀ ਜ਼ਿੰਦਗੀ ਚੋਂ, ਔਰ ਉਹ ਜੰਪ ਮਾਰਦਾ ਮਾਰਦਾ ਤੁਹਾਡੀ ਜ਼ਿੰਦਗੀ ਚੋਂ ਭੱਜ ਜਾਏਗਾ।
ਆਮੇਨ।
ਚੁੱਕੋ ਆਪਣੇ ਹੱਥਾਂ ਨੂੰ, ਚੁੱਕੋ ਚੁੱਕੋ ਚੁੱਕੋ।
ਵੱਡੇ ਵੱਡੇ ਕੰਮ ਹੋਣਗੇ, ਮਹਾਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਇਹ ਇਹ ਇਦਾਂ ਹੀ ਨਹੀਂ ਹੈ, ਤੁਸੀਂ ਜਾਣ ਰਹੇ ਆ ਆਪ, ਪੂਰੀ ਦੁਨੀਆ 'ਚ ਦੇਖ ਲਓ, ਜੋ ਕੋਈ ਤੁਹਾਡੇ ਕੋਲ ਹੋ ਰਿਹਾ ਉਹ ਕਿਤੇ ਹੋ ਰਿਹਾ ਨਹੀਂ ਹੋ ਰਿਹਾ। ਤੁਸੀਂ ਇੱਕ ਬ੍ਰਾਂਡ ਆ। ਮਖੂ ਭਵਨ ਵਾਲੇ ਕੌਣ ਆ? ਇੱਕ ਇਹ ਕਿਹਨੇ ਕਿਹਾ ਸੀ ਭਲਾ? ਆ ਸੁਣਾਇਓ ਜਰਾ ਇੰਟਰਨੈਟ ਵਾਲਿਓ, ਆ ਸੁਣਾਇਓ ਆਨਲਾਈਨ, ਤੁਹਾਨੂੰ ਯਾਦ ਆ ਜਾਏਗਾ, ਕਿਉਂਕਿ ਪਿਛਲੇ ਸਾਲ ਚੌਦਾਂ ਮਈ ਨੂੰ, ਅੱਜ ਬਾਰਾਂ ਹੈ ਤੇ ਚੌਦਾਂ ਮਈ ਨੂੰ ਮੇਰਾ ਬਾਪ ਆਇਆ ਸੀ, ਤੁਹਾਡੇ ਦਾਦਾ ਜੀ ਆਏ ਸਨ। ਤੇ ਉਹ ਕੀ ਕਹਿ ਕੇ ਗਏ ਸੀ? ਚੁੱਕੋ ਆਪਣੇ ਹੱਥਾਂ ਨੂੰ, ਅੱਖਾਂ ਨੂੰ ਬੰਦ ਕਰੋ, ਤੁਹਾਨੂੰ ਸਮਝ ਆਏਗੀ, ਤੁਹਾਨੂੰ ਸਮਝ ਆਏਗੀ ਕਿ ਤੁਸੀਂ ਕੌਣ ਆ। ਜੀਸਸ, ਵੱਡੇ ਵੱਡੇ ਕੰਮ ਹੋਣਗੇ। ਬੰਦ ਕਰਕੇ ਮਿਊਜ਼ਿਕ, ਆਪਣੀ ਜ਼ੁਬਾਨ ਤੋਂ ਬੋਲੋ, ਮਹਾ ਅਭਿਸ਼ੇਕ, ਉੱਚੀ ਉੱਚੀ ਉਪਲੇ ਸੁਰ ਤੋਂ,
ਅੱਜ ਵੱਡੇ ਵੱਡੇ ਕੰਮ ਹੋਣਗੇ,
ਮਹਾ ਅਭਿਸ਼ੇਕ ਉਤਰ ਆਏ,
ਅੱਜ ਵੱਡੇ ਵੱਡੇ ਕੰਮ ਹੋਣਗੇ,
ਮਹਾ ਅਭਿਸ਼ੇਕ ਉਤਰ ਆਏ।
ਅੱਜ ਵੱਡੇ ਵੱਡੇ ਕੰਮ ਹੋਣਗੇ।
ਬੋਲੋ ਬੋਲੋ ਬੋਲੋ, ਜਿਹੜੇ ਬੋਲ ਰਹੇ ਨਾ, ਇੱਥੇ ਬੋਲਣ ਦੀ ਖੇਡ ਹੀ ਹੈ, ਇੱਥੇ ਸ਼ਬਦਾਂ ਦੀ ਖੇਡ ਹੀ ਹੈ।
ਜਿਹੜੇ ਚਿਰਾਂ ਤੋਂ ਬਿਮਾਰ ਪਏ, ਅੱਜ ਪਲਾਂ ਵਿੱਚ
ਜਿਹਨੇ ਸ਼ਬਦਾਂ 'ਚ ਲੈ ਲਿਆ ਲੈ ਲਿਆ, ਨਹੀਂ ਤੇ ਰੌਲਾ ਤੇ ਪੂਰੀ ਦੁਨੀਆ ਹੀ ਪਾਉਂਦੀ ਹੈ, ਪ੍ਰੇਅਰ ਤੇ ਪੂਰੀ ਦੁਨੀਆ ਹੀ ਕਰ ਰਹੀ ਹੈ, ਰੋਜ਼ੇ ਤੇ ਪੂਰੀ ਦੁਨੀਆ ਹੀ ਰੱਖ ਰਹੀ ਹੈ, ਪਰ ਕਿੱਥੇ ਉਹ ਸ਼ਬਦ ਸੁਣ ਰਿਹਾ ਤੇ ਕਿੱਥੇ ਬੋਲਣ ਵਾਲੇ ਬੋਲ ਰਹੇ ਹੈ।
ਬਿਮਾਰ ਉੱਠ
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ ਔਰ ਬੋਲੋ, ਅੱਖਾਂ ਨੂੰ ਬੰਦ ਕਰਕੇ।
ਮਹਾਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ।
ਮਹਾਅਭਿਸ਼ੇਕ ਉਤਰਿਆ ਏ,
ਅੱਜ ਵੱਡੇ ਵੱਡੇ ਕੰਮ ਹੋਣਗੇ।
ਜਿਹੜੇ ਚਿਰਾਂ ਤੋਂ ਬਿਮਾਰ ਪਏ, ਅੱਜ ਪਲਾਂ ਵਿੱਚ ਹੀ ਉੱਠ ਜਾਣਗੇ। ਜਿਹੜੇ ਚਿਰਾਂ ਤੋਂ ਬਿਮਾਰ ਪਏ,
ਅੱਜ ਪਲਾਂ ਵਿੱਚ ਹੀ ਉੱਠ ਜਾਣਗੇ।
ਮਹਾਅਭਿਸ਼ੇਕ ਉਤਰਿਆ ਏ, ਅੱਜ ਵੱਡੇ ਵੱਡੇ ਕੰਮ ਹੋਣਗੇ। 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 ਜਿਹੜਾ ਚਿਰਾਂ ਤੋਂ ਬਿਮਾਰ ਪਏ, ਅੱਜ ਪਲਾਂ ਵਿੱਚ ਹੀ ਉੱਠ ਜਾਣਗੇ।
ਜਿਹੜੇ ਚਿਰਾਂ ਤੋਂ ਬਿਮਾਰ ਪਏ, ਅੱਜ।